ਦੁਨੀਆ ਭਰ ਵਿੱਚ ਵਸਦੇ ਪੰਜਾਬੀ ਭੈਣਾਂ ਭਰਾਵਾਂ ਨੂੰ, ਮਾਵਾਂ, ਬੱਚਿਆਂ ਅਤੇ ਬਜ਼ੁਰਗਾਂ ਨੂੰ ਅਤੇ ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਮਸਲੇ ਖਾਲਿਸਤਾਨ ਬਗੈਰ ਹੱਲ ਨਹੀਂ ਹੋਣੇ। ਦੱਖਣੀ ਏਸ਼ੀਆ ਦੇ ਮਸਲੇ ਖਾਲਿਸਤਾਨ ਬਗੈਰ ਹੱਲ ਨਹੀਂ ਹੋਣੇ। ਭਾਰਤ ਵੱਲੋਂ ਰੱਦ ਕੀਤੀ ਹੋਈ ਸਿੰਧੂ ਪਾਣੀ ਸੰਧੀ, induswatertreaty, ਉਹ ਵੀ ਖਾਲਿਸਤਾਨ ਬਗੈਰ ਹੱਲ ਨਹੀਂ ਹੋਣੀ। ਪਰ ਇਹ ਗੱਲ ਪਾਕਿਸਤਾਨ ਸਰਕਾਰ ਜਾਂ ਪਾਕਿਸਤਾਨ ਦੇ ਅਧਿਕਾਰੀਆਂ ਨੂੰ, ਸਰਕਾਰੀ ਵਿਧਾਇਕਾਂ ਨੂੰ ਅਜੇ ਸਮਝ ਨਹੀਂ ਆ ਰਹੀ। ਅਤੇ ਗੱਲ, ਨੀਤੀ ਅਤੇ ਹਥਿਆਰ ਉਹੀ ਹੁੰਦੀ ਹੈ ਜੋ ਸਮੇਂ ਤੇ ਕੰਮ ਆਵੇ, ਜੋ ਸਮੇਂ ਤੇ ਹੀ ਵਰਤਿਆ ਤੇ ਚਲਾਇਆ ਜਾਵੇ। ਜਦੋਂ ਜੰਗ ਹੀ ਮੁੱਕ ਗਈ ਤਾਂ ਫਿਰ ਤਲਵਾਰਾਂ ਹਵਾਵਾਂ 'ਚ ਲਹਿਰਾਉਣ ਦਾ ਕੀ ਫਾਇਦਾ ਹੈ? ਜੰਗ ਲੱਗੀ ਨਾ ਹੋਵੇ ਫਿਰ ਵੀ ਤਲਵਾਰਾਂ ਹਵਾਵਾਂ 'ਚ ਲਹਿਰਾਉਣ ਦਾ ਕੀ ਫਾਇਦਾ ਹੈ? ਕਹਿੰਦੇ ਈਦ ਲੰਘ ਗਈ, ਤੰਬਾ ਫੂਕਣਾ, ਮਰੀਜ਼ ਮਰੇ ਤੇ ਡਾਕਟਰ ਘਰ ਪਹੁੰਚਿਆ ਤਾਂ ਕੀ ਪਹੁੰਚਿਆ। ਅੱਜ ਦੀ ਗੱਲ ਵਿਸ਼ੇਸ਼ ਕਰਕੇ ਮੈਂ ਪਾਕਿਸਤਾਨ ਸਰਕਾਰ ਨਾਲ ਸੰਬੰਧਿਤ ਉੱਥੋਂ ਦੇ ਲੋਕਾਂ, ਉੱਥੋਂ ਦੇ ਬਸ਼ਿੰਦਿਆਂ ਨੂੰ ਦੱਸਣ ਦਾ ਯਤਨ ਕਰ ਰਿਹਾ ਅਤੇ ਇਹੋ ਗੱਲ, ਇਹੋ ਨੀਤੀ, ਇਹੋ ਵਿਚਾਰ ਮੈਂ ਆਪਣੇ ਖਾਲਿਸਤਾਨੀ ਭੈਣਾਂ ਭਰਾਵਾਂ ਵੀਰਾਂ ਨੂੰ ਵੀ ਦੱਸਣੀ ਚਾਹੁੰਦਾ। ਰਾਜਨੀਤੀ ਇੱਕ ਸ਼ਤਰੰਜ ਹੈ। ਜੇ ਸਹੀ ਤਰੀਕੇ ਨਾਲ ਖਿਡਾਰੀ ਆਪਣੇ ਪਾਸਿਆਂ ਦੀ ਪੈਂਤੜੇਬਾਜ਼ੀ ਰੱਖੇ, ਉਹ ਥੋੜ੍ਹੇ ਸਿਪਾਹੀਆਂ ਨਾਲ ਵੀ ਜਿੱਤ ਜਾਂਦਾ ਹੈ। ਜੇ ਚਾਲ ਗਲਤ ਚਲਾ ਲਈਏ, ਸਾਰੇ ਫੌਜੀ, ਸਾਰੇ ਸਿਪਾਹੀ ਘੋੜੇ ਹਾਥੀ ਨਾਲ ਹੋਣ, ਵਜ਼ੀਰ ਵੀ ਕੋਲ ਹੋਵੇ, ਤਾਂ ਵੀ ਬੰਦਾ ਹਾਰ ਜਾਂਦਾ ਹੈ। ਸਿਰਫ ਬਿਲਾਵਲ ਭੁੱਟੋ ਵਾਂਗੂ ਇਹ ਬਿਆਨ ਦਾਗ ਦੇਣਾ ਕਿ ਜੇ ਭਾਰਤ ਨੇ ਸਿੰਧ ਜਲ ਸੰਧੀ, induswatertreaty ਨੂੰ ਬਹਾਲ ਨਾ ਕੀਤਾ, ਜੇ ਸਾਡੇ ਪਾਣੀ ਨਾ ਛੱਡੇ ਤਾਂ ਜੰਗ ਲੱਗ ਜਾਵੇਗੀ ਅਤੇ ਇਹ ਜੰਗ ਐਟਮੀ ਵੀ ਹੋ ਸਕਦੀ ਹੈ। ਉਹ ਯਾਰ, ਨਿੱਕੀ ਜਿਹੀ ਗੱਲ ਦੇ ਉੱਤੇ ਤੁਸੀਂ ਐਟਮ ਨੂੰ ਐਡੀ ਛੇਤੀ ਹੱਥ 'ਚ ਫੜ ਲੈਂਦੇ ਹੋ, ਜਿੱਦਾਂ ਕਿਤੇ ਦੀਵਾਲੀ ਵਾਲੇ ਦਿਨ ਜਵਾਕ ਪਟਾਕਾ ਹੱਥ 'ਚ ਫੜ ਲੈਂਦਾ। ਉਹ ਭੁੱਟੋ ਸਾਹਿਬ, ਜੇ ਪਰਮਾਣੂ ਬੰਬ ਦੀ ਵਿਆਖਿਆ ਨੂੰ ਸਮਝਣਾ ਤੇ ਕਿਸੇ ਦਿਨ ਜਾਪਾਨ ਇੱਕ ਹਫ਼ਤਾ ਰਹਿ ਕੇ ਹੀਰੋਸ਼ੀਮਾ ਤੇ ਨਾਗਾਸਾਕੀ ਵਿੱਚ ਆਇਓ ਤੇ ਲੋਕਾਂ ਨੂੰ ਪੁੱਛਿਓ ਪਰਮਾਣੂ ਬੰਬ ਕੀ ਹੁੰਦਾ ਹੈ। ਭੁੱਟੋ ਸਾਹਿਬ ਨੇ ਇਹ ਵੀ ਕਿਹਾ, ਜੇ ਭਾਰਤ ਨੇ ਪਾਣੀ ਨਾ ਛੱਡੇ ਤਾਂ ਅਸੀਂ ਪੰਜੇ ਦੇ ਪੰਜੇ ਦਰਿਆ ਤੁਹਾਥੋਂ ਖੋਹ ਲਵਾਂਗੇ। ਉਹ ਯਾਰ, ਚੇਤੇ 'ਚ ਰੱਖੋ, ਢਾਈ ਦਰਿਆ ਸਿੱਖਾਂ ਦੇ ਕੋਲ ਨੇ। ਹਾਂ, ਤੁਹਾਡੀ ਗੱਲ ਦੇ ਵਿੱਚ ਇਹ ਵੀ ਹੋ ਸਕਦਾ ਕਿ ਤੁਹਾਡਾ ਇਸ਼ਾਰਾ ਖਾਲਿਸਤਾਨ ਵਾਲੇ ਪਾਸੇ ਹੋਵੇ, ਪਰ ਸ਼ਬਦਾਂ ਦੀ ਟਰਮੀਨੋਲੋਜੀ ਨੂੰ ਸਮਝਣਾ ਬੜਾ ਜ਼ਰੂਰੀ ਹੁੰਦਾ ਹੈ। ਸਿੱਖ ਹੁਣ ਇਸ ਮੂਡ ਦੇ ਵਿੱਚ ਬਿਲਕੁਲ ਨਹੀਂ ਹੈਗੇ ਕਿ ਪਹਿਲਾਂ ਪਾਣੀ ਇੰਡੀਆ ਨੇ ਖੋਹ ਲਿਆ ਸੀ ਤੇ ਹੁਣ ਉਹ ਸਾਡੇ ਪਾਣੀ ਕੋਈ ਪਾਕਿਸਤਾਨ ਖੋਹ ਲਊਗਾ। ਇਹ ਸੁਪਨੇ ਲੈਣੇ ਬੰਦ ਕਰੋ। ਜਦ ਭਾਰਤੀ ਦੁਸ਼ਮਣ ਤੁਹਾਡੇ ਸਿਰਹਾਣੇ ਤੇ ਚੜ੍ਹ ਕੇ ਲਲਕਾਰੇ ਮਾਰਨ ਲੱਗਿਆ ਹੈ ਤੇ ਤੁਹਾਨੂੰ ਕਿਹੜੀ ਗੱਲ ਦੀ ਸੰਗ ਚੜ੍ਹੀ ਹੈ? ਸਿੱਧੇ ਸ਼ਬਦਾਂ 'ਚ ਕਹੋ, ਅਸੀਂ ਖਾਲਿਸਤਾਨ ਨੂੰ ਖੜ੍ਹਾ ਕਰਨ ਵਾਸਤੇ ਸਿੱਖਾਂ ਦੇ ਨਾਲ ਖੜ੍ਹ ਕੇ ਤੁਹਾਡੇ ਪੰਜੇ ਦਰਿਆ ਖੋਹ ਲਵਾਂਗੇ। ਸਾਨੂੰ ਵੀ ਤੁਹਾਡੇ ਦਿੱਤੇ ਹੋਏ ਬਿਆਨ ਦੀ ਸਮਝ ਆਵੇ ਤੇ ਭਾਰਤ ਦੇ ਕੰਨਾਂ ਦੇ ਵਿੱਚੋਂ ਵੀ ਮੈਲ ਕੱਢਣ ਤੋਂ ਬਗੈਰ ਹੀ ਉਹਨੂੰ ਸਮਝ ਆ ਜਾਵੇ ਕਿ ਭੁੱਟੋ ਸਾਹਿਬ ਨੇ ਕਿਹਾ ਕੀ ਹੈ। ਅਤੇ ਮੈਂ ਸੱਚਮੁੱਚ ਜਿਹੜੀ ਗੱਲ ਕਹਿਣ ਲੱਗਾ, ਪਾਕਿਸਤਾਨ ਵਾਲੇ ਵੀਰ ਭੈਣ ਭਰਾ ਆਪਣੀਆਂ ਡਾਇਰੀਆਂ 'ਚ ਲਿਖ ਲੈਣ। ਜੇ ਖਾਲਿਸਤਾਨ ਬਣਾਉਣ ਵਿੱਚ ਤੁਸੀਂ ਮਦਦ ਨਹੀਂ ਕਰ ਸਕੇ ਜਾਂ ਤੁਸੀਂ ਨਾ ਵੀ ਮਦਦ ਕੀਤੀ, ਖਾਲਿਸਤਾਨ ਫਿਰ ਵੀ ਬਣ ਗਿਆ, ਤੁਹਾਡੇ ਪਾਣੀ ਆਪਣੇ ਆਪ ਹੀ ਬਚ ਜਾਣਗੇ। ਜੇ ਖਾਲਿਸਤਾਨ ਨਾ ਬਣਿਆ ਤੇ ਤੁਹਾਨੂੰ ਪਾਣੀ ਨਹੀਂ ਜੇ ਮਿਲਣਾ। ਇਹ ਸੁਪਨੇ ਲੈਣੇ ਬੰਦ ਕਰ ਦਿਓ। ਉਸ ਦੀ ਵਜ੍ਹਾ ਇਹ ਹੈ, ਭਾਰਤ ਨੇ ਪਾਣੀ ਛੱਡਣਾ ਨਹੀਂ ਤੇ ਜਦੋਂ ਤੁਹਾਡੀਆਂ ਫਸਲਾਂ ਸੁੱਕ ਕੇ ਕੁਮਲਾ ਕੇ ਮੂਧੇ ਮੂੰਹ ਡਿੱਗ ਪਈਆਂ, ਤੁਸੀਂ ਬਿਨਾਂ ਸੋਚੇ ਸਮਝੇ ਉਸੇ ਵੇਲੇ ਜੰਗ ਦਾ ਐਲਾਨ ਕਰ ਹੀ ਦਿਓਗੇ, ਕਿਉਂਕਿ ਜੰਗ ਬਗੈਰ ਹੋਰ ਰਾਹ ਕਿਹੜਾ ਬਚਦਾ ਹੈ? ਲੜਦੇ ਹਾਂ ਤਾਂ ਮਰਦੇ ਹਾਂ, ਨਹੀਂ ਲੜਦੇ ਪਾਣੀ ਨਹੀਂ ਮਿਲਦਾ ਤਾਂ ਮਰਦੇ ਹਾਂ, ਦੋਵਾਂ ਪਾਸਿਆਂ ਦੇ ਵਿੱਚ ਮੌਤ ਹੈ। ਪਰ ਇਹਦੇ ਵਿੱਚੋਂ ਵੀ ਇੱਕ ਪੰਜਾਬ ਦੀ ਕਹਾਵਤ ਆ, ਸਾਰਾ ਜਾਂਦਾ ਦੇਖੀਏ ਅੱਧਾ ਦਈਏ ਲੁਟਾ। ਜਦ ਦਿਸ ਰਿਹਾ ਹੋਵੇ ਨਾ ਕਿ 100% ਸਾਡਾ ਨੁਕਸਾਨ ਹੋ ਜਾਣਾ, ਤੇ ਉਹਦੇ ਵਿੱਚੋਂ 50% ਕਿਸੇ ਅਜਿਹੇ ਵਿਅਕਤੀ ਨੂੰ ਦੇ ਦੇਣ ਦੀ ਗੱਲ ਕਰਕੇ ਉਹਦੀ ਮਦਦ ਲੈ ਲਈਏ, ਤਾਂ ਅਸੀਂ ਆਪਣਾ 50% ਘੱਟੋ ਘੱਟ ਉਹਨੂੰ ਦੇ ਕੇ ਬਾਕੀ ਦਾ 50% ਬਚਾ ਸਕਦੇ ਹਾਂ। ਗੱਲ ਦਾ ਹੋਰ ਵਿਸਥਾਰ ਅੱਗੇ ਵਧਾਉਣ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਪਿਆਰੇ ਵੀਰਾਂ, ਭੈਣਾਂ, ਭਰਾਵਾਂ, ਸਰੋਤਿਆਂ ਨੂੰ ਦੱਸਣਾ ਚਾਹੁੰਦਾ, ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਸ਼ੇਅਰ ਨਹੀਂ ਕਰੋਗੇ ਤੇ ਮੇਰੇ ਰੌਲੇ ਪਾਏ ਦਾ ਕੋਈ ਅਸਰ ਨਹੀਂ ਜੇ ਹੋਣਾ। ਫਾਇਦਾ ਤਾਂ ਹੀ ਹੋਣਾ ਜੇ ਇਹ ਗੱਲ ਵੱਧ ਤੋਂ ਵੱਧ ਪ੍ਰਸਾਰਿਤ ਹੋਵੇ, ਫੈਲੇ, ਵੱਧ ਤੋਂ ਵੱਧ ਕੰਨਾਂ ਤੱਕ ਪਹੁੰਚੇ। ਸਿੰਧ ਪਾਣੀ ਸੰਧੀ ਨਾਲ ਜੁੜੀ ਆਪਾਂ ਗੱਲ ਛੇੜੀ ਹੈ। ਅਮਿਤ ਸ਼ਾਹ ਨੇ ਕਹਿ ਦਿੱਤਾ ਸੀ ਪਿਛਲੇ 22 ਜੂਨ ਨੂੰ ਕਿ ਅਸੀਂ ਇਸ ਸੰਧੀ ਨੂੰ ਬਹਾਲ ਨਹੀਂ ਕਰਨਾ, ਅਸੀਂ ਪਾਕਿਸਤਾਨ ਨੂੰ ਪਾਣੀ ਨਹੀਂ ਦੇਣੇ। ਇਧਰੋਂ 24-25 ਜੂਨ ਨੂੰ ਬਿਲਾਵਲ ਭੁੱਟੋ ਸਾਹਿਬ ਨੇ ਕਹਿ ਦਿੱਤਾ, ਜੇ ਤੁਸੀਂ ਪਾਣੀ ਨਾ ਦਿੱਤੇ ਤੇ ਪੰਜੇ ਦਰਿਆ ਖੋਲ੍ਹ ਲਵਾਂਗੇ। ਫਿਰ ਉਹਨਾਂ ਕਿਹਾ, ਫਿਰ ਇਹ ਦਰਿਆ ਪਾਣੀ ਦੀ ਥਾਂ ਤੇ ਇੱਥੇ ਖੂਨ ਵਗੂ। ਫਿਰ ਪੋਲੇ ਪੋਲੇ ਸ਼ਬਦਾਂ ਵਿੱਚ ਇਹ ਵੀ ਕਿਹਾ ਕਿ ਸਾਨੂੰ ਬਹਿ ਕੇ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ। ਗੱਲ ਤਾਂ ਅਖੀਰ ਸਿਆਣੇ ਬੰਦੇ ਪਿਆਰ ਨਾਲ ਬਹਿ ਕੇ ਮੁਕਾਉਂਦੇ ਹੁੰਦੇ ਆ, ਪਰ ਜੇ ਵਾਹ ਸਾਡਾ ਕਿਸੇ ਉਸ ਮੂਰਖ ਨਾਲ ਪੈ ਜੇ ਜਿਹੜਾ ਬਹਿ ਕੇ ਗੱਲ ਕਰਨ ਵਿੱਚ ਵਿਸ਼ਵਾਸ ਹੀ ਨਾ ਕਰਦਾ ਹੋਵੇ, ਉਹ ਜਿਸ ਨੂੰ ਪਤਾ ਨਾ ਹੋਵੇ ਪਿਆਰ ਹੁੰਦਾ ਕੀ ਹੈ। ਉਸ ਦੇ ਸਬੰਧ ਵਿੱਚ ਵੀ ਪੰਜਾਬ ਦੀਆਂ ਬੜੀਆਂ ਕਹਾਵਤਾਂ ਨੇ। ਕਹਿੰਦੇ ਮੂਰਖ ਨੂੰ ਠੋਕਣ ਲਈ, ਦੁਸ਼ਮਣ ਨੂੰ ਰੋਕਣ ਲਈ ਡੰਡਾ ਹੀ ਪ੍ਰਧਾਨ ਹੈ। ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਡੰਡਾ ਹੀ ਵਰਤਣਾ। ਡੰਡਾ ਵਰਤਣ ਤੋਂ ਬਗੈਰ ਹੱਥ 'ਚ ਫੜ ਕੇ ਦਿਖਾਇਆ ਵੀ ਜਾ ਸਕਦਾ ਹੈ ਅਤੇ ਇਹ ਡੰਡਾ ਦਿਖਾਉਣ ਦਾ ਇੱਕੋ ਹੀ ਇੱਕ ਤਰੀਕਾ ਹੈ, ਖਾਲਿਸਤਾਨ ਦੀ ਸ਼ਰੇਆਮ ਨੰਗੇ ਧੜ ਪਾਰਲੀਮੈਂਟ ਦੇ ਵਿੱਚੋਂ ਬੋਲ ਕੇ ਹਮਾਇਤ ਕਰ ਦਿਓ। ਤੁਸਾਂ ਹਮਾਇਤ ਨਾ ਵੀ ਕੀਤੀ, ਜੰਗ ਫਿਰ ਵੀ ਲੱਗਣੀ ਹੈ। ਹਥਿਆਰ ਭਾਰਤ ਵਾਲੇ ਵੀ ਲਗਾਤਾਰ ਰਾਤ ਦਿਨ ਇਕੱਠੇ ਕਰਨ ਲੱਗੇ ਨੇ, ਹਥਿਆਰ ਤੁਸੀਂ ਵੀ ਇਕੱਠੇ ਕਰਨ ਲੱਗੇ ਹੋ। ਇਹ ਕਿਸੇ ਵਿਆਹ ਸ਼ਾਦੀ ਦੇ ਜਸ਼ਨ ਵਿੱਚ ਥੋੜ੍ਹੀ ਚਲਾਉਣੇ ਆ, ਇਹ ਬਾਰਡਰਾਂ ਤੇ ਹੀ ਚੱਲਣੇ ਨੇ। ਉਹ ਸਾਰਿਆਂ ਨੂੰ ਪਤਾ, ਤੁਹਾਨੂੰ ਸਾਨੂੰ ਵੀ ਪਤਾ। ਜਦੋਂ ਸਿਆਸੀ ਨੇਤਾਵਾਂ ਦਾ ਦੇਸ਼ ਦੀ ਭੁੱਖਮਰੀ ਹਟਾਉਣ ਵੱਲ ਧਿਆਨ ਨਾ ਹੋਵੇ, ਆਪਣੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਸਤੇ ਕੋਈ ਰਾਹ ਨਾ ਨਿਕਲਦਾ ਹੋਵੇ ਅਤੇ ਉਹ ਫਿਰ ਵੀ ਹਥਿਆਰ ਖਰੀਦਣ ਲਈ ਮਜਬੂਰ ਹੋਣ, ਤਾਂ ਇਹ ਮਜਬੂਰੀ ਮੈਂ ਆਪਣੇ ਤੌਰ ਤੇ ਸਮਝ ਸਕਦਾ। ਨਿਰਸੰਦੇਹ ਇਹ ਪਾਕਿਸਤਾਨ ਦੀ ਸੱਚਮੁੱਚ ਮਜਬੂਰੀ ਹੈ ਅਤੇ ਇਹ ਮਜਬੂਰੀ ਉਦੋਂ ਤੱਕ ਤੁਹਾਡੇ ਸਿਰ ਦੇ ਉੱਤੇ ਮੰਡਰਾਉਂਦੀ ਰਹੇਗੀ ਜਦ ਤੱਕ ਖਾਲਿਸਤਾਨ ਨਾ ਬਣਿਆ। ਖਾਲਿਸਤਾਨ ਸਿੱਖਾਂ ਲਈ ਤਾਂ ਜ਼ਰੂਰੀ ਹੈ ਹੀ, ਸਿੱਖਾਂ ਨਾਲੋਂ ਵੀ ਵੱਧ ਜ਼ਰੂਰੀ ਤੁਹਾਡੇ ਲਈ ਹੈ। ਜੇ ਨਹੀਂ ਬਣਦਾ, ਅਸੀਂ ਗੁਲਾਮੀ ਔਖੇ ਸੌਖੇ ਕੁੱਟ ਖਾਈ ਜਾਵਾਂਗੇ ਤੇ ਕੱਟੀ ਜਾਵਾਂਗੇ। ਹਾਲਾਤ ਪਾਕਿਸਤਾਨ ਵਾਲੇ ਤੁਹਾਡੇ ਵੀ ਨਹੀਂ ਸੁਧਰਨੇ। ਇੱਥੇ ਵੀ ਬਿੱਪਰ ਭਾਰਤੀ ਆਪਣੇ ਏਜੰਟਾਂ ਰਾਹੀਂ ਬੰਬ ਧਮਾਕੇ ਕਰਵਾ ਕਰਵਾ ਕੇ ਤੁਹਾਡੇ ਦੇਸ਼ ਦੇ ਹਾਲਾਤਾਂ ਵਿੱਚ ਕਦੇ ਵੀ ਸਥਿਰਤਾ ਨਹੀਂ ਆਉਣ ਦੇਵੇਗਾ। ਪਾਕਿਸਤਾਨ ਕਦੇ ਵਿਕਾਸ ਵਾਲੇ ਪਾਸੇ ਨਹੀਂ ਚੱਲ ਪਾਵੇਗਾ। ਮੈਂ ਗੱਲ ਦਾ ਦੂਸਰਾ ਪਹਿਲੂ ਤੇ ਪੱਖ ਵੀ ਤੁਹਾਡੇ ਸਾਹਮਣੇ ਰੱਖਾਂ। ਤੁਸੀਂ ਨਾ ਵੀ ਹਮਾਇਤ ਕਰੋਗੇ, ਖਾਲਿਸਤਾਨ ਤਾਂ ਵੀ ਬਣ ਜਾਣਾ। ਬਣਾ ਹੀ ਲਵਾਂਗੇ, ਬਣਾ ਕੇ ਹੀ ਛੱਡਾਂਗੇ, ਕਿਉਂਕਿ ਜੇ ਅਸੀਂ ਖਾਲਿਸਤਾਨ ਵਾਲੇ ਪਾਸੇ ਨਹੀਂ ਤੁਰਦੇ, ਅਸੀਂ ਤਾਂ ਵੀ ਮਰਦੇ ਹਾਂ।
ਜੇ ਅਸੀਂ ਖਾਲਿਸਤਾਨ ਵਾਲੇ ਪਾਸੇ ਨੂੰ ਤੁਰਦੇ ਹਾਂ, ਅਸੀਂ ਤਾਂ ਵੀ ਮਰਦੇ ਹਾਂ। ਬਿਹਤਰ ਨਹੀਂ ਮਰਨ ਨਾਲੋਂ ਸ਼ਹੀਦ ਹੋ ਜਾਈਏ। ਪਰ ਸਿੱਖ ਸ਼ਹਾਦਤਾਂ ਦੇ ਪਿੱਛੇ 10 ਗੁਰੂ ਸਾਹਿਬਾਨ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਦਾ ਜਾਹੋ ਜਲਾਲ ਅਤੇ ਬ੍ਰਹਮੰਡੀ ਅਕਾਲੀ ਸੱਤਾ ਸਿੱਖ ਦੇ ਪਿੱਛੇ ਖੜ੍ਹੀ ਹੈ। ਉਸੇ ਦੀ ਛਤਰ ਛਾਇਆ ਦੇ ਵਿੱਚ ਸਿੱਖ ਸੰਘਰਸ਼ਾਂ ਦੇ ਕਾਫਲੇ ਨਿਰਭਉ ਤੇ ਨਿਰਵੈਰ ਹੋ ਕੇ ਅੱਗੇ ਵਧਦੇ ਰਹਿਣੇ ਹਨ, ਵਧ ਰਹੇ ਹਨ, ਪਹੁੰਚ ਹੀ ਜਾਣਗੇ। ਜੇ ਪਾਕਿਸਤਾਨ ਇਹਨਾਂ ਮਸਲਿਆਂ ਦੇ ਉੱਤੇ ਬਿਲਕੁਲ ਹੀ ਚੁੱਪ ਕੀਤਾ ਰਿਹਾ, ਖਾਲਿਸਤਾਨ ਬਣ ਗਿਆ, ਤਾਂ ਯਕੀਨਨ ਇਹ ਚੇਤੇ ਵਿੱਚ ਰੱਖਣ ਵਾਲੀ ਗੱਲ ਹੈ, ਸਾਡੇ ਚੇਤਿਆਂ ਤੇ ਸੁਰਤ ਵਿੱਚੋਂ ਲਾਹੌਰ ਦਾ ਤਖਤ ਕਦੇ ਨਿਕਲਣਾ ਨਹੀਂ। ਭਾਰਤ ਵਾਲੇ ਸਿੱਖਾਂ ਵਾਲੇ ਹਿੱਸੇ ਵਾਲਾ ਪੰਜਾਬ ਸਾਂਭ ਕੇ ਉਸ ਦੇ ਪਾਣੀਆਂ ਦੇ ਉੱਤੇ ਜੀ ਰਹੇ ਨੇ। ਪਾਕਿਸਤਾਨ ਲਹਿੰਦੇ ਵਾਲੇ ਪਾਸੇ ਪੰਜਾਬੀ ਮੁਸਲਮਾਨ ਭਰਾਵਾਂ ਦੇ ਹਿੱਸੇ ਦਾ ਪਾਣੀ ਪੀ ਕੇ ਜੀ ਰਹੇ ਹਨ। ਜੇ ਅਸੀਂ ਗੁਲਾਮ ਹਾਂ ਤਾਂ ਲਹਿੰਦੇ ਵਾਲਾ ਪੰਜਾਬ ਕਿਹੜੇ ਪਾਸਿਓਂ ਆਜ਼ਾਦ ਹੈ? ਜੇ ਉਹ ਆਜ਼ਾਦ ਹੈ ਤੇ ਪਾਕਿਸਤਾਨ ਦੀ ਸਰਕਾਰ ਆਪਣੀਆਂ ਪੰਜਾਬ ਵਿੱਚ ਫਿਰ ਪੰਜਾਬੀ ਲਾਗੂ ਕਿਉਂ ਨਹੀਂ ਕਰਦੀ? ਇਹਨਾਂ ਦੋਨਾਂ ਸਰਕਾਰਾਂ ਦੀਆਂ ਨੀਤਾਂ ਮਾੜੀਆਂ ਨੇ। ਮੈਂ ਅਕਸਰ ਪ੍ਰੋਗਰਾਮ ਦੇਖਦਾ ਰਹਿੰਦਾ, ਉੱਧਰ ਵਾਲੇ ਪੰਜਾਬੀ, ਲਹਿੰਦੇ ਪਾਸੇ ਵਾਲੇ ਪੰਜਾਬੀ ਵੀ ਪੰਜਾਬੀ ਵਾਸਤੇ ਆਏ ਗਏ ਦਿਨ ਕੋਈ ਨਾ ਕੋਈ ਤਰਲੋ ਮੱਛੀ ਹੁੰਦੇ ਰਹਿੰਦੇ ਹਨ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਪਾਣੀਆਂ ਵਾਸਤੇ ਐਟਮ ਬੰਬਾਂ ਨੂੰ ਹੱਥਾਂ 'ਚ ਫੜ ਲੈਂਦੇ ਨੇ। ਜਦ ਅਸੀਂ ਕਹਿੰਦੇ ਪੰਜੇ ਦਰਿਆ ਖੋਲ੍ਹਵਾਂਗੇ ਤੇ ਸੋਚਿਆ ਕਰੋ ਕਿ ਪੰਜੇ ਦਰਿਆ ਪੰਜਾਬ ਦੇ ਨੇ। ਪੰਜਾਬ ਦਾ ਸਿੱਖ, ਮੁਸਲਮਾਨ, ਹਿੰਦੂ ਭਾਈਚਾਰਾ ਇਕੱਠਾ ਹੈ। ਅਸੀਂ ਚਾਹੁੰਦੇ ਹਾਂ ਭਵਿੱਖ ਵਿੱਚ ਇਕੱਠਾ ਰਹੇ ਅਤੇ ਰਹੇਗਾ। ਮੈਂ ਤਾਂ ਆਪਣੇ ਮਨ ਦਾ ਰੋਸ ਪ੍ਰਗਟ ਕਰ ਰਿਹਾ, ਮੈਂ ਪਾਕਿਸਤਾਨ ਦੇ ਖਿਲਾਫ ਨਹੀਂ ਬੋਲ ਰਿਹਾ। ਗੁਰੂ ਨਾਨਕ ਸਾਹਿਬ ਨੇ ਕਿਹਾ, "ਸੱਚ ਸੁਣਾਇਸੀ ਸੱਚ ਕੀ ਬੇਲਾ।" ਹੁਣ ਵਕਤ ਹੈ ਕਿ ਅਸੀਂ ਵੀ ਸੱਚ ਬੋਲੀਏ ਤੇ ਤੁਸੀਂ ਸੱਚ ਨੂੰ ਸੁਣੋ। ਸੱਚ ਸੁਣਨ ਬਗੈਰ ਕਦੇ ਭਲਾ ਨਹੀਂ ਹੁੰਦਾ, ਸੱਚ ਬੋਲਣ ਬਗੈਰ ਕਦੀ ਕੰਮ ਸਿਰੇ ਨਹੀਂ ਚੜ੍ਹਦੇ, ਸੱਚ ਨੂੰ ਹਜ਼ਮ ਕਰਨ ਬਗੈਰ ਕਦੀ ਮਸਲਾ ਹੱਲ ਨਹੀਂ ਹੁੰਦਾ। ਕੀ ਦੋਵਾਂ ਪੰਜਾਬਾਂ ਨੇ ਕੋਈ ਦੋਵਾਂ ਦੇਸ਼ਾਂ ਦਾ ਠੇਕਾ ਲਿਆ ਹੋਇਆ ਕਿ ਅਸੀਂ ਰੀੜ੍ਹ ਦੀ ਹੱਡੀ ਤੁਹਾਡੇ ਬਣੇ ਰਹੀਏ ਤੇ ਤੁਸੀਂ ਸਾਡੇ ਉੱਤੇ ਚੜ੍ਹ ਕੇ ਸਵਾਰੀ ਕਰਦੇ ਰਹੋ? ਅਸੀਂ ਕੋਈ ਗਧੇ ਹਾਂ? ਜੇ ਸਾਡੇ ਪਾਣੀ ਦੋਵਾਂ ਦੇਸ਼ਾਂ ਨੇ ਵਰਤਣੇ ਨੇ ਤੇ ਦੋਵੇਂ ਦੇਸ਼ ਸਾਡੀ ਬੋਲੀ ਦੀ ਬਹਾਲੀ ਕਰਨ। ਦੋਵਾਂ ਦੇਸ਼ਾਂ ਵਿੱਚੋਂ ਮੈਂ ਭਾਰਤ ਨੂੰ ਕੱਢ ਕੇ ਬਾਹਰ ਮਾਰਾਂ, ਇਹਦੇ ਨਾਲ ਤਾਂ ਸਾਡਾ ਕੋਈ ਲੈਣ ਦੇਣ ਨਹੀਂ, ਇਹਦੇ ਨਾਲ ਤਾਂ ਹੁਣ ਲੈਣ ਦੇਣ ਸਾਡਾ ਖਾਲਿਸਤਾਨ ਨਾਲ ਹੀ ਮੁੱਕਣਾ। ਪਾਕਿਸਤਾਨ ਦੀ ਸਰਕਾਰ ਸਿਆਣੀ ਬਣੇ, ਕੰਧ ਉੱਤੇ ਲਿਖਿਆ ਪੜ੍ਹੇ। ਜੇ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਟ ਲਵੇ ਤੇ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਬਿੱਲੀ ਤਾਂਹ ਨੂੰ ਚੜ੍ਹ ਗਈ ਹੈ। ਬਿੱਲੀ ਉੱਥੇ ਰਹਿੰਦੀ ਹੈ ਤੇ ਖਤਰਾ ਵੀ ਉੱਥੇ ਰਹਿੰਦਾ ਹੈ। ਖਾਲਿਸਤਾਨ ਬਗੈਰ ਇਹ ਖਤਰੇ ਨਹੀਂ ਹੱਲ ਹੋਣੇ, ਇਹ ਮਸਲੇ ਨਹੀਂ ਹੱਲ ਹੋਣੇ, ਵਿਕਾਸ ਦਾ ਰਾਹ ਨਹੀਂ ਜੇ ਖੁੱਲ੍ਹਣਾ। ਵੈਸੇ ਵੀ ਤਾਂ ਇਹ ਗੱਲ ਬੜੀ ਵੱਡੀ ਸਿਤਮਗਿਰੀ ਵਾਲੀ ਹੈ। ਕੱਲ੍ਹ ਪਰਸੋਂ ਮੈਂ ਇੱਕ ਪਾਕਿਸਤਾਨ ਦਾ ਚੈਨਲ ਦੇਖ ਰਿਹਾ ਸੀ ਤੇ ਉਸ ਉੱਤੇ ਕੋਈ ਪਾਕਿਸਤਾਨ ਦੀ ਲੀਡਰ ਬੀਬੀ, ਜਿਸ ਦਾ ਨਾਮ ਨਹੀਂ ਮੈਨੂੰ ਪਤਾ ਕੀ ਹੈ, ਉਹ ਕਹਿ ਰਹੀ ਸੀ, ਅਸੀਂ ਪਾਕਿਸਤਾਨੀ ਪਹਿਲਾਂ ਤੇ ਪੰਜਾਬੀ ਬਾਅਦ 'ਚ ਹਾਂ। ਕਮਾਲ ਕਰਤੀ ਤੁਸੀਂ, ਹੈਂ। ਉਹ ਕੋਈ ਸਿਆਣਾ ਪੁੱਛੇ, ਪੁੱਤ ਪਹਿਲਾਂ ਹੁੰਦਾ ਕਿ ਪਿਓ ਪਹਿਲਾਂ ਹੁੰਦਾ? ਜੇ ਪਿਓ ਵਿਆਹ ਨਾ ਕਰਾਉਂਦਾ, ਪੁੱਤ ਕਿੱਥੋਂ ਆ ਜਾਂਦਾ? ਪਾਕਿਸਤਾਨ ਤੁਸੀਂ ਕੋਈ ਅਸਮਾਨ ਦੇ ਵਿੱਚੋਂ ਮਿੱਟੀ ਕੇਰ ਕੇ, ਚੰਦਰਮਾ ਦੇ ਉੱਤੋਂ ਮਿੱਟੀ ਲਿਆਣ ਕੇ ਇੱਥੇ ਥੱਲੇ ਪੱਥ ਕੇ ਬਣਾਇਆ? ਇਹ ਸਾਰੀ ਧਰਤੀ ਖਾਲਸਾ ਰਾਜ ਦੀ ਅਮਾਨਤ ਹੈ। ਇਹ ਤਾਂ ਸਿੱਖਾਂ ਦੀ ਬਦਕਿਸਮਤੀ ਹੈ ਕਿ ਜਿਹੜਾ ਪਾਕਿਸਤਾਨ ਇੱਕ ਬੰਨੇ ਬਣ ਗਿਆ ਤੇ ਇੱਕ ਬੰਨੇ ਅਸੀਂ ਅੱਧੇ ਇੰਡੀਆ 'ਚ ਜਾ ਰਹੇ ਹਾਂ। ਬੇਸ਼ੱਕ ਸਾਡੇ ਪੰਜਾਬੀ ਵੀਰ ਕਈ ਮੈਨੂੰ ਟਿੱਪਣੀਆਂ 'ਚ ਕਹਿਣਗੇ, ਵੇਲਾ ਨਹੀਂ ਗੱਲ ਕਰਨ ਦਾ। ਮੈਂ ਕਹਿੰਦਾ ਵੇਲਾ ਹੀ ਹੋਣਾ ਗੱਲ ਕਰਨ ਦਾ, ਫਿਰ ਬਾਅਦ 'ਚ ਕੀ ਫਾਇਦਾ? ਪਾਕਿਸਤਾਨ ਨੂੰ ਵੀ ਅਸੀਂ ਚਿਤਾਰੀਏ, ਸਾਡੇ ਮਨਾਂ ਵਿੱਚ ਕੀ ਚੱਲਣ ਡਿਆ ਹੈ। ਇਹ ਪਾਕਿਸਤਾਨ 1947 'ਚ ਹੈ, 1947 ਤੋਂ 100 ਸਾਲ ਪਹਿਲਾਂ ਇਹ ਖਾਲਸਾ ਰਾਜ ਦੀ ਧਰਤੀ ਹੈ। ਸਾਰਾ ਕਸ਼ਮੀਰ ਅਫਗਾਨਿਸਤਾਨ ਦੇ ਗਲ ਦੇ ਵਿੱਚ ਅੰਗੂਠਾ ਦੇ ਕੇ, ਉਹਦੀ ਧੌਣ ਨੂੰ ਦੱਬ ਕੇ, 700 ਸਿਪਾਹੀ ਸ਼ਹੀਦ ਕਰਵਾ ਕੇ ਕਸ਼ਮੀਰ ਅਫਗਾਨਿਸਤਾਨ ਤੋਂ ਖੋਹ ਕੇ ਵਾਪਸ ਲਿਆ ਹੈ। ਭਾਰਤ ਕਹਿੰਦਾ ਮੇਰਾ ਹੈ, pakistan ਕਹੀ ਜਾਂਦਾ ਮੇਰਾ। ਕਮਾਲ ਹੋ ਗਈ ਤੁਹਾਡੀ। ਜਿਹੜੇ ਅਸਲੀ ਪਾਣੀਆਂ ਦੇ ਮਾਲਕ ਨੇ, ਜਿਹੜੇ ਅਸਲੀ ਧਰਤੀਆਂ ਦੇ ਮਾਲਕ ਨੇ, ਉਸ ਦੀ ਕੋਈ ਗੱਲ ਹੀ ਨਹੀਂ ਕਰਨ ਡਿਆ। ਅਸੀਂ ਤੁਹਾਡੇ ਮਸਲਿਆਂ ਦੇ ਵਿੱਚ ਹੁਣ ਤੀਸਰੀ ਧਿਰ ਬਣ ਚੁੱਕੇ ਹਾਂ। ਮੈਂ ਆਪਣੇ ਖਾਲਿਸਤਾਨ ਵਾਸਤੇ ਕੰਮ ਕਰ ਰਹੇ ਲੀਡਰ ਵੀਰਾਂ ਨੂੰ ਵੀ ਇਹ ਕਹਿਣੀ ਚਾਹੁੰਦਾ ਹਾਂ ਕਿ ਜਦ ਕੋਈ ਇੱਦਾਂ ਦਾ ਬਿਆਨ ਆਉਂਦਾ ਹੁੰਦਾ ਤਾਂ ਤੁਸੀਂ ਆਪਣੀ ਵਿੱਚ ਗੱਲ ਜ਼ਰੂਰ ਕਰਿਆ ਕਰੋ। ਬਾਕੀ ਮੈਂ ਆਪਣੀ ਕਹੀ ਹੋਈ ਗੱਲ ਦੇ ਵਿੱਚ ਥੋੜ੍ਹੀ ਜਿਹੀ ਸੋਧ ਕਰਾਂ। ਖਾਲਸਾ ਰਾਜ ਬੇਸ਼ੱਕ ਇਹਦੇ ਵਿੱਚ ਪ੍ਰਬੰਧ ਸਿੱਖਾਂ ਦੇ ਹੱਥ ਸੀ, ਪਰ ਪੰਜਾਬੀ ਮੁਸਲਮਾਨ ਭਰਾਵਾਂ ਦਾ ਸਹਿਯੋਗ ਬਿਲਕੁਲ ਬਰਾਬਰ ਨਾਲ ਹੈ। ਮਿਸਟਰ ਅਜ਼ੀਜ਼ੁਦੀਨ ਵਰਗੇ ਪਾਕ ਮੁਸਲਮਾਨ ਇਮਾਨਦਾਰ ਅਤੇ ਬੌਧਿਕ ਰੂਹ ਖਾਲਸਾ ਰਾਜ ਦੀ ਰੂਹ ਰਹੀ ਹੈ। ਉਹ ਫਕੀਰ ਅਜ਼ੀਜ਼ੁਦੀਨ ਮਹਾਰਾਜਾ ਰਣਜੀਤ ਸਿੰਘ ਦਾ ਸੱਜਾ ਹੱਥ ਸੀ ਅਤੇ ਉਸ ਦੇ ਦਿਲ ਦੇ ਬਹੁਤ ਨੇੜੇ ਸੀ ਅਤੇ ਉਸ ਦਾ ਸਭ ਤੋਂ ਵੱਡਾ ਵਿਸ਼ਵਾਸ ਪਾਤਰ ਸੀ। ਮੁਸਲਮਾਨ ਜਰਨੈਲ ਵੀ ਸਨ, ਹਿੰਦੂ ਜਰਨੈਲ ਵੀ ਸਨ। ਕਿਸੇ ਦਾ ਸਹਿਯੋਗ ਵੱਧ ਹੋਵੇਗਾ, ਕਿਸੇ ਦਾ ਘੱਟ ਹੋਵੇਗਾ, ਲੇਕਿਨ ਹੈ ਸਾਰੇ ਭਰਾ ਇਕੱਠੇ। ਉਸੇ ਸਰਬ ਸਾਂਝੀਵਾਲਤਾ ਦੇ ਵਿਚਾਰਾਂ ਵਿੱਚੋਂ ਮੈਂ ਪ੍ਰੇਰਿਤ ਹੋ ਕੇ ਆਪਣੀ ਗੱਲ ਕਰ ਰਿਹਾ। ਪਾਕਿਸਤਾਨ ਵਾਲੇ ਪਾਸੇ ਚਲਾ ਗਿਆ ਪੰਜਾਬੀ ਮੁਸਲਮਾਨ ਭਰਾ ਵੀ ਪੰਜਾਬ ਦਾ ਪੁੱਤ ਹੈ। ਉਹ ਸਾਡੇ ਭੈਣ ਭਰਾ, ਸਾਡੀਆਂ ਮਾਵਾਂ ਹਨ। ਸਾਨੂੰ ਉਹਨਾਂ ਤੇ ਮਾਣ ਹੈ, ਮਾਣ ਸੀ, ਮਾਣ ਰਹੇਗਾ। ਮੈਂ ਆਪਣੀ ਗੱਲ ਨੂੰ ਹੋਰ ਸਪਸ਼ਟ ਕਰਾਂ, ਜੇ ਪਾਕਿਸਤਾਨ ਪਾਣੀ ਦੇ ਸਬੰਧ ਵਿੱਚ ਲੜਾਈ ਕਰਦਾ ਹੈ ਤੇ ਪਾਕਿਸਤਾਨ ਦਾ ਨੁਕਸਾਨ ਵੱਧ ਹੋਵੇਗਾ। ਭਾਰਤ ਦਾ ਤੇ ਚਲੋ ਹੋਣਾ ਹੋਣਾ, ਉਹ ਤਾਂ ਆਪਾਂ ਨੂੰ ਪਿਛਲੀ 4 ਦਿਨਾਂ ਦੀ ਲੜਾਈ ਵਿੱਚ ਪਤਾ ਲੱਗ ਹੀ ਗਿਆ। ਪਰ ਜੇ ਪਾਕਿਸਤਾਨ ਰਾਜਨੀਤਿਕ ਪਰਿਸਥਿਤੀਆਂ ਦੇ ਮੱਦੇਨਜ਼ਰ ਆਪਣੀ ਸ਼ਤਰੰਜ ਦੀ ਚਾਲ ਨੂੰ ਸਹੀ ਤਰੀਕੇ ਨਾਲ ਖੇਡਦਾ ਹੈ ਅਤੇ ਖਾਲਿਸਤਾਨ ਵਾਸਤੇ ਸ਼ਰੇਆਮ ਜਿੱਦਾਂ ਚੀਨ ਨੇ ਤੁਹਾਡੀ ਸਿੱਧੀ ਸਪੋਰਟ ਕੀਤੀ ਹੈ, ਇਸ ਤਰੀਕੇ ਨਾਲ ਸਿੱਧਾ ਬੋਲ ਕੇ ਸਪੋਰਟ ਕਰੋ, ਤਾਂ ਹੋ ਸਕਦਾ ਹੈ ਭਾਰਤ ਡਰਦਾ ਹੋਇਆ ਤੁਹਾਡੀ ਉਹ ਸੰਧੀ ਜਿਹੜੀ ਹੈ ਦੁਬਾਰਾ ਰੀਸਟੋਰ ਕਰ ਦੇਵੇ। ਤੇ ਗੱਲ ਗੱਲ ਦੇ ਉੱਤੇ ਐਟਮ ਬੰਬ ਨਾ ਹੱਥ 'ਚ ਫੜ ਲਿਆ ਕਰੋ। ਇਹ ਕਹਿਣਾ ਬੜਾ ਸੌਖਾ, ਭੁਗਤਣਾ ਬੜਾ ਔਖਾ ਹੈ। ਮੰਨ ਲਓ ਕਿ ਜੇ ਉਹ ਸੰਧੀ ਦੁਬਾਰਾ ਰੀਸਟੋਰ ਨਹੀਂ ਵੀ ਕਰਦਾ, ਪਾਣੀ ਨਹੀਂ ਵੀ ਛੱਡਦਾ, ਤਾਂ ਖਾਲਿਸਤਾਨ ਬਣਨ ਨੂੰ ਮੈਨੂੰ ਨਹੀਂ ਲੱਗਦਾ 4.5 ਸਾਲ ਲੱਗਣਗੇ। ਜਦ ਖਾਲਿਸਤਾਨ ਸਥਾਪਿਤ ਹੋ ਗਿਆ, ਪਾਣੀਆਂ ਦਾ ਮਸਲਾ ਆਪਣੇ ਆਪ ਹੀ ਹੱਲ ਹੋ ਜਾਣਾ। ਵਾਂਝੀ ਨਾ ਰਿਹਾ ਤਾਂ ਵੰਝਲੀ ਕਾਹਦੀ ਬਣਨੀ ਹੈ? ਰਾਧਾ ਨੂੰ ਨੱਚਣ ਲਈ 9 ਮਣ ਤੇਲ ਚਾਹੀਦਾ ਹੈ। ਉਹ 9 ਮਣ ਤੇਲ ਇਕੱਠਾ ਨਹੀਂ ਹੋਣਾ ਤੇ ਰਾਧਾ ਨੂੰ ਆਪਣਾ ਨੱਚਣਾ ਮੁਲਤਵੀ ਕਰਨਾ ਪੈਣਾ ਹੈ। ਅਖੀਰ ਵਿੱਚ ਛੋਟੇ ਥੋੜ੍ਹੇ ਤੇ ਸੰਖੇਪ ਸ਼ਬਦਾਂ ਵਿੱਚ ਕਹਾਂ, ਜੇ ਪਾਕਿਸਤਾਨ ਖਾਲਿਸਤਾਨ ਦੇ ਰਾਹੀਂ ਪਾਣੀ ਲੈਣਾ ਚਾਹੁੰਦਾ ਹੈ, ਇਹ ਉਸ ਲਈ ਸੌਖਾ ਤਰੀਕਾ ਹੈ ਤੇ ਬਿਲਕੁਲ ਨੁਕਸਾਨ ਘੱਟ ਵਾਲਾ ਰਾਹ ਵਾ। ਜੇ ਖਾਲਿਸਤਾਨ ਦੀ ਸਪੋਰਟ ਬਗੈਰ ਭਾਰਤ ਨਾਲ ਸਿੱਧੇ ਲੜ ਕੇ ਪਾਣੀ ਲੈਣਾ, ਤਾਂ ਇਹ ਨੁਕਸਾਨ ਇੰਨਾ ਜ਼ਿਆਦਾ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਵੀਰੋ, ਸਾਡਾ ਕੰਮ ਹੈ ਸਮਝਾਉਣਾ। ਇਹਨਾਂ ਭਾਰਤੀ ਵਿਪਰਾਂ ਬਾਰੇ ਜਿੰਨਾ ਤਜਰਬਾ ਸਾਡੇ ਕੋਲ ਹੈ, ਓਨਾ ਤੁਹਾਡੇ ਕੋਲ ਨਹੀਂ। ਮੈਂ ਤੁਹਾਨੂੰ ਆਪਣੇ ਕੌਮੀ ਤਜਰਬਿਆਂ ਦੇ ਵਿੱਚੋਂ ਇਹ ਗੱਲ ਦੱਸੀ ਹੈ। ਜ਼ਰੂਰੀ ਨਹੀਂ ਜੇ ਸਾਡੇ ਕੋਲ ਰਾਜ ਨਹੀਂ ਹੈਗਾ ਤਾਂ ਸਾਡਾ ਦਿਮਾਗ ਰਾਜਨੀਤਿਕ ਤੌਰ ਤੇ ਕੰਮ ਨਹੀਂ ਕਰਦਾ, ਹੋ ਸਕਦਾ ਤੁਹਾਡੇ ਨਾਲੋਂ ਕਿਤੇ ਜ਼ਿਆਦਾ ਕਰਦਾ ਹੋਵੇ। ਕਹਿੰਦੇ ਹੁੰਦੇ, ਜਿਹਦੀ ਕੋਠੀ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ ਇਸੀ ਕਹਾਵਤ ਨੂੰ ਉਲਟੀ ਕਰਕੇ, ਪੁੱਠਾ ਕਰਕੇ ਬਣਾਈਏ ਤਾਂ ਇੱਦਾਂ ਆਪਾਂ ਕਹਿ ਸਕਦੇ ਹਾਂ, ਜਿਹਦਾ ਘਰ ਦਾਣਿਆਂ ਤੋਂ ਖਾਲੀ, ਉਹਦੀ ਅਕਲ ਦਾ ਨਾਮ ਕੰਗਾਲੀ। ਕਿਉਂਕਿ ਉਸਨੇ ਵਿਚਾਰੇ ਨੇ ਕਦੀ ਅਕਲ ਨੂੰ ਵਰਤਣਾ ਨਹੀਂ, ਉਹ ਤੇ ਆਪਣੀ ਕੰਗਾਲੀ ਦੂਰ ਕਰਨ ਵਾਸਤੇ ਹੀ ਆਪਣਾ ਹੱਥ ਪੱਲਾ ਮਾਰਦਾ। ਉਸ ਨੂੰ ਤਾਂ ਅੱਠੇ ਪਹਿਰ ਰੋਟੀ ਕਿੱਥੋਂ ਖਾਣੀ, ਇਹਦਾ ਹੀ ਫਿਕਰ ਲੱਗਾ ਰਹਿੰਦਾ ਹੈ।
ਪਰ ਮੈਂ ਇਹਨਾਂ ਕਹਾਵਤਾਂ ਵਿੱਚ ਲੁਕਿਆ ਹੋਇਆ ਭੁਲੇਖਾ ਵੀ ਦੂਰ ਕਰ ਦਿਆਂ ਕਿ ਸਿੱਖ ਹੁਣ ਕੰਗਾਲ ਨਹੀਂ ਤੇ ਨਾ ਸਿੱਖਾਂ ਦੇ ਘਰੇ ਦਾਣਿਆਂ ਦੀ ਕਮੀ ਹੈ। ਜੇ ਸਿੱਖਾਂ ਦੇ ਘਰਾਂ 'ਚ ਦਾਣਿਆਂ ਦੀ ਕਮੀ ਹੁੰਦੀ ਤੇ ਅਮਰੀਕਾ ਨੇ ਇਹਨਾਂ ਦੀ ਪਿੱਠ ਤੇ ਨਹੀਂ ਸੀ ਖੜ੍ਹਨਾ ਅਤੇ ਭਾਈ ਜਸਵੰਤ ਸਿੰਘ ਖਾਲੜਾ ਵਰਗੇ ਮਹਾਨ ਸ਼ਹੀਦ ਦੇ ਨਾਮ ਦੇ ਉੱਤੇ ਅਮਰੀਕਾ ਦੇ ਵਿੱਚ ਸਕੂਲ ਨਹੀਂ ਸੀ ਬਣਾਉਣਾ। ਜਦੋਂ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਕਿਸੇ ਕੌਮ ਦੇ ਸ਼ਹੀਦਾਂ ਨੂੰ ਮਾਣ ਦੇਣ ਲੱਗ ਪਵੇ, ਕਿਸੇ ਕੌਮ ਦੇ ਸ਼ਹੀਦਾਂ ਲਈ ਅਰਦਾਸ ਆਪਣੀ ਪਾਰਲੀਮੈਂਟ ਵਿੱਚ ਕਰਨ ਲੱਗ ਪਵੇ, ਤਾਂ ਸਾਨੂੰ ਵੀ ਆਪਣੇ ਅੰਦਰਲੇ ਪਏ ਹੋਏ ਭੁਲੇਖਿਆਂ ਨੂੰ ਮਨਾਂ ਚੋਂ ਬਾਹਰ ਕੱਢਣਾ ਪੈਣਾ। ਸਾਡਾ ਖਾਲਿਸਤਾਨ ਦਾ ਸੂਰਜ ਬਿਲਕੁਲ ਪੂਰਬ ਦੇ ਵਿੱਚੋਂ ਨਿਕਲ ਰਿਹਾ ਹੈ, ਲਾਲੀ ਐਨ ਚਮਕਾਂ ਮਾਰਨ ਲੱਗੀ ਹੈ। ਉਮੀਦਾਂ ਹੀ ਉਮੀਦਾਂ ਹਨ। ਇਹਨਾਂ ਹੀ ਉਮੀਦਾਂ ਦਾ ਥੋੜ੍ਹਾ ਬਹੁਤਾ ਫਾਇਦਾ pakistan ਵੀ ਲਵੇ ਅਤੇ ਖੁੱਲ੍ਹ ਕੇ ਖਾਲਿਸਤਾਨ ਦੀ ਹਮਾਇਤ ਕਰਕੇ ਸਿੰਧ ਜਲ ਸੰਧੀ ਨੂੰ ਕੈਂਸਲ ਕਰਨ ਵਾਲਿਆਂ ਦੇ ਮਨਾਂ ਅਤੇ ਦਿਲਾਂ ਦੇ ਉੱਤੇ ਇੱਕ ਵੱਡਾ ਸਾਰਾ ਬੋਝ ਦਾ ਪੱਥਰ ਧਰ ਦੇਵੇ ਕਿ ਉਹ ਸੋਚਣ ਲਈ ਮਜਬੂਰ ਹੋ ਜਾਣ। ਇਹਨਾਂ ਹੀ ਵਿਚਾਰਾਂ ਨਾਲ ਇੱਥੇ ਹੀ ਖਿਆਲਾਂ ਨੂੰ ਸਮੇਟਦਾ ਹੋਇਆ ਆਪ ਸਾਰਿਆਂ ਲਈ ਅਰਦਾਸ ਕਰਦਾ, ਵਾਹਿਗੁਰੂ ਜੀ ਆਪ ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ। ਤੁਸੀਂ ਜਿੱਥੇ ਵੀ ਰਹੋ ਖੁਸ਼ ਅਤੇ ਆਬਾਦ ਚੜ੍ਹਦੀ ਕਲਾ ਵਿੱਚ ਰਹੋ। ਕੱਲ੍ਹ ਮਿਲਦੇ ਹਾਂ ਖਾਲਿਸਤਾਨ ਦੇ ਵਿੱਚ ਕਿਸੇ ਨਵੇਂ ਵਿਚਾਰ ਅਤੇ ਨਵੇਂ ਵਿਸ਼ੇ ਦੇ ਨਾਲ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।